ਲਓ ਜੀ ਮੇਰੇ ਵੀਰ ਭਰਾਵੋ, ਮੋਹਾਲੀ ਏਰੀਏ ਦੇ ਵਿੱਚ ਤੇ ਆਪਣੇ ਭਰਾ ਹੋਣਾਂ ਦੇ ਕੋਲ ਜੈਡ ਬਲੈਕ ਘੋੜਾ ਸੇਲ ਹੈ ਜੀ। ਰੇਟ ਸਮੇਤ ਸਾਰੀ ਡਿਟੇਲ ਬਾਰੇ ਗੱਲਬਾਤ ਕਰ ਲਾਂਗੇ ਆਪਾਂ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜਰੂਰ ਕਰਿਓ। ਤੇ ਛੇ ਸਾਲ ਉਮਰ ਹੈ ਜੀ ਤੇ ਇਕਾਹਠ ਬਾਹਠ ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਤੇ ਬਹੁਤ ਚੰਗੀ ਲਾਈਨ ਦਾ ਘੋੜਾ ਗਾ। ਤੇ ਮੁੱਲ ਬਾਈ ਹੋਰ ਇੱਕ ਲੱਖ ਵੀਹ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ। ਤੇ ਮੋਹਾਲੀ ਏਰੀਆ ਬਾਈ ਹੋਰਿਆਂ ਦਾ ਤੇ ਜੈਡ ਬਲੈਕ ਘੋੜਾ ਗਾ, ਬਾਕੀ ਵੀਡੀਓ 'ਚ ਦੇਖ ਰਹੇ ਹੋ। ਤੇ ਬਾਈ ਹੋਰੇ ਐਕਸਚੇਂਜ ਵੀ ਕਰ ਲੈਣਗੇ ਗੱਬਣ ਘੋੜੀ ਨਾਲ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। ਤੇ ਡਿਟੇਲ ਮੈਂ ਦੁਬਾਰੇ ਦੱਸ ਦਿੰਨਾ। ਤੇ ਜੇ ਤੁਸੀਂ ਹਾਲੇ ਤੱਕ ਆਪਣਾ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਜੇ ਤੁਸੀਂ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਅਠਤਾਲੀ ਵੀਹ ਤਿੰਨ ਚਾਲੀ ਵਾਲੇ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ ਜੇ ਕੋਈ ਵੀਰ ਭਰਾ ਘੋੜਾ ਖਰੀਦਣ ਦਾ ਚਾਹਵਾਨ ਹੈਗਾ ਤਾਂ। ਤੇ ਛੇ ਸਾਲ ਉਮਰ ਹੈ ਜੀ, ਇਕਾਹਠ ਬਾਹਠ ਇੰਚ ਹਾਈਟ ਹੈ ਤੇ ਇੱਕ ਲੱਖ ਵੀਹ ਹਜ਼ਾਰ ਮੁੱਲ ਹੈ ਜੀ। ਨੰਬਰ ਸਕਰੀਨ ਤੇ ਆ, ਕਰ ਲਓ ਸੰਪਰਕ। ਧੰਨਵਾਦ ਜੀ।